ਉਹ ਕੱਟਾ ਮਰ ਗਿਆ ਜੀ, ਕੱਟਾ ਆ ਕੇ ਫਿਰ ਮਾਰਦੇ ਜਾਓ ਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਦੇ।
ਇਹ ਤੂੰ ਫਿਰ
ਅੱਜ ਦੀ ਵੀਡੀਓ ਲੱਗਿਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ।
ਚੱਲ ਰਹਿਣ ਦੇ।
ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ 2 ਝੋਟੀਆਂ ਦਿਖਾਵਾਂਗੇ ਤੇ ਆਪਾਂ ਪਹੁੰਚੇ ਹਾਂ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਬਾਬੇ ਸ਼ਹੀਦਾਂ ਦੀ ਇੰਨੀ ਕਿਰਪਾ ਹੁੰਦੀ ਜੀ, ਕੋਈ ਹਿਸਾਬ ਨਹੀਂ ਜੀ।
ਚਲੋ ਕਿਰਪਾ ਹੀ ਚਾਹੀਦੀ ਆ ਜੀ ਸਾਰਿਆਂ ਤੇ ਕਰੇ।
ਹਾਂਜੀ,
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ,
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਫੋਨ ਨੰਬਰ ਬੋਲ ਦਿਓ।
9819655751, ਮੇਨ ਫਤਿਹਗੜ੍ਹ ਰੋਡ ਦੇ ਪੰਪ ਦੇ ਲਾਗੇ। ਕਈ ਵੀਰਾਂ ਦਾ ਫੋਨ ਕਿਤੇ ਸਾਡਾ ਨਾ ਲੱਗੇ ਭਾਜੀ।
ਠੀਕ ਹੈ ਜੀ। ਹਾਂਜੀ ਹਾਂਜੀ,
ਮੇਨ ਫਤਿਹਗੜ੍ਹ ਰੋਡ ਦੇ ਬਿਜਲੀ ਘਰ ਦੇ ਲਾਗੇ ਤੇ ਉਧਰ ਮੇਨ ਫਤਿਹਗੜ੍ਹ ਰੋਡ ਪੰਪ ਦੇ ਲਾਗੇ, ਫਤਿਹਗੜ੍ਹ ਰੋਡ।
ਠੀਕ ਹੈ, ਠੀਕ ਹੈ, ਠੀਕ ਠੀਕ ਹੈ ਜੀ।
ਹਾਂ,
ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ ਦੇ ਬਾਰੇ।
ਇਹਦਾ ਭਾਈ ਬੱਚਾ ਮਰ ਗਿਆ ਜੇ, ਸੂਈ ਨੂੰ ਕੋਈ ਨੂੰ 3.5 ਮਹੀਨੇ ਹੋ ਗਏ ਜੇ।
ਅੱਛਾ ਜੀ, ਠੀਕ ਆ।
ਇਹ ਕੋਈ 1.5 ਮਹੀਨੇ ਦੇ ਆਸ-ਪਾਸ ਬਣੀ ਹੈਗੀ ਜੇ, ਘੱਟ ਵੀ 2-4 ਦਿਨ ਹੋ ਸਕਦੇ ਆ।
ਅੱਛਾ ਜੀ,
ਹਾਂ, ਚੈੱਕ ਪੂਰੀ ਆਪਾਂ ਕਰਾਈਏ ਜੇ, ਘੱਟ ਵੀ ਦਿਨ ਹੋ ਸਕਦੇ ਆ।
ਠੀਕ ਹੈ, ਠੀਕ ਹੈ, ਠੀਕ ਆ।
ਹਾਂ, ਦੁੱਧ ਤੇਰੇ ਕੋਲ ਭਾਈ 7 ਕਿਲੋ ਕੰਡੇ ਵਾਲਾ ਹੋਊਗਾ।
ਤੇ ਬਾਈ ਦੁੱਧ ਕਿੰਨਾ ਇਸ ਟਾਈਮ? ਅੱਛਾ ਜੀ,
ਤੁਹਾਨੂੰ ਪਤਾ ਆਪਣੀਆਂ ਗੱਲਾਂ ਹਰ ਵੇਲੇ ਸਿੱਧੀਆਂ ਹੁੰਦੀਆਂ ਵਾ। ਅਜੇ ਤੱਕ ਨਾ ਰੱਬ ਦੀ ਕਿਰਪਾ ਤੁਹਾਨੂੰ ਉਲਾਮਾ ਆਇਆ ਨਾ ਸਾਨੂੰ ਆਇਆ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਆਪਾਂ 6 ਕਿਲੋ ਕੰਡੇ ਵਾਲਾ ਦੁੱਧ ਕਰਕੇ ਦਵਾਂਗੇ, ਪਹਾੜੇ ਦੇ ਮਿਲਦੀ ਦੋਵੇਂ ਟਾਈਮਾਂ ਦੇਣਗੇ ਤੇ 1.5 ਮਹੀਨੇ ਤੋਂ 2-4 ਦਿਨ ਘੱਟ ਹੀ ਹੋਣਗੇ।
ਅੱਛਾ ਜੀ, ਠੀਕ ਆ। ਤੇ ਖੋਲ, ਠੀਕ ਆ, ਖੋਲ ਦਿਓ ਬਾਈ ਜੀ, ਫਿਰ ਖੋਲ ਕੇ ਵਿਖਾਈਏ।
ਕੋਠੇ ਜਿਹੜੀ ਝੋਟੀ ਜੇ ਵੇਖ ਲਓ, ਪਹਿਲਾ ਸੂਆ ਭਾਜੀ, ਹੁਣ ਗਾਂ ਦੂਜੇ ਬਣੀ ਆ।
ਤੇ ਸੂਆ ਭਾਜੀ ਕਿੰਨਾ ਸੂਈ ਆ? ਲਓ ਜੀ, ਪਹਿਲਾ ਸੂਆ ਸੂਈ ਤੇ ਜੈਡ ਬਲੈਕ ਆ ਗਈ ਆ, ਤਕੜੇ ਕੱਦ ਕਾਠ ਵਾਲੀ ਕਰਮ ਵਾਲੀ ਤੇ ਹੈ ਵੀ ਸਿੰਗਲ ਹੱਡੀ ਆ।
ਕੋਠੇ ਜਿਹੜੀ ਝੋਟੀ ਵੇਖੋ
ਬਾਈ ਸੱਜਰ ਦਾ ਕਿੰਨਾ ਕੁ ਰਿਕਾਰਡ ਰਿਹਾ?
ਭਾਜੀ, ਆਪਾਂ ਨਾਲ ਝੂਠ ਮਾਰਨਾ ਤੇ ਨਾਲ ਮਹਾਰਾਜ ਚੜਾਏ।
ਅੱਛਾ ਜੀ,
ਸੱਜਰ ਨੇ 13 ਕਿਲੋ ਦੁੱਧ ਚਵਾਇਆ, ਐਵੇਂ ਅਸੀਂ 16-17 ਕਿਲੋ ਨਹੀਂ ਕਹਿਣਾ, 13 ਕਿਲੋ ਦੁੱਧ ਚਵਾਇਆ, ਪਹਿਲਾ ਸੂਆ, ਕੱਦ ਕਾਠ ਵੇਲਾ ਸੋਹਣੀ ਹਰਿਆਣੇ ਦੀ ਝੋਟੀ ਉਧਰ ਦੀ।
ਲਓ ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਜੈਡ ਬਲੈਕ।
ਤੇ ਜੇ ਕਿਤੇ ਚੈੱਕ ਪਾਸ ਹੋ ਜੇ, ਉਹਦਾ ਮੇਰੀ ਸਲਾਹ ਹੀ ਚੈੱਕ ਪਾਸ ਕਰਾ ਕੇ ਵੇਚਣ ਦੀ, ਪਰ ਡਾਕਟਰ ਨੇ ਦੋ ਚਾਰ ਮੈਂ ਕਿਹਾ ਘਰ ਵਾਲੇ ਮੈਂ ਖਲੋ ਜੀ ਕਿਸੇ ਰੋਜ਼ ਰੋਜ਼ ਹਰ ਕੋਈ ਝੂਠ ਮਾਰਦਾ ਤੁਹਾਨੂੰ ਪਤਾ।
ਹਾਂਜੀ, ਅੱਛਾ ਜੀ,
ਹਟ
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, ਚੱਡਾ ਚੁੱਡਾ ਤੁਹਾਨੂੰ ਲਾਗੇ ਤੋਂ ਚੈੱਕ ਕਰਾਉਂਦੇ ਤੇ ਹੈ ਅੱਖਾਂ ਵਾਲਾ ਵਾ। ਤੇ ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਚੰਗਾ ਦੱਸਦਾ ਬਾਈ, 13 ਲੀਟਰ।
ਹਟ ਭਾਜੀ, ਮੇਰੇ ਡੰਗਰ ਦੀ ਚਵਾਈ ਗਲਤ ਹੋਵੇ, ਕੋਈ ਭੂਲ ਛੱਟਾ ਮਾਰੇ, ਉਹਦੀ ਆਪਣੀ ਫੁੱਲ ਗਰੰਟੀ ਆ।
ਅੱਛਾ ਜੀ, ਠੀਕ ਹੈ ਜੀ। ਅੱਛਾ ਜੀ,
ਉਪਰੇ ਥਾਂ ਜਾ ਕੇ ਟੀਕਾ ਲਵਾ ਦੀ, ਆਪਾਂ ਬਾਰ ਬਾਰ ਇੱਕੋ ਗੱਲ ਆਉਂਦੇ ਆ, ਠੀਕ ਹੈ ਨਾ?
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ।
ਬਾਕੀ ਥਾਂ ਚੱਡਾ ਵੇਖੋ ਝੋਟੀ ਦਾ, ਵੇਖੋ
ਲਓ ਜੀ, ਚੱਡਾ ਤੁਸੀਂ ਚੈੱਕ ਕਰ ਸਕਦੇ ਜੇ ਤੇ ਥਣਾਂ ਦਾ ਸਾਈਜ਼ ਗਿਆ ਵੀ ਲਾਗੇ ਤੋਂ ਚੈੱਕ ਕਰਾ ਦਿੰਦੇ ਜ਼ਰੂਰ।
ਠੰਡੀ ਧੀਰੀ ਏਦਾਂ, ਭਾਵੇਂ ਇਦਾਂ ਥੱਲੇ ਬਹਿ ਜਾਵੇ, ਉਹ ਮਤ ਖਲੋਇਆ ਹੁੰਦਾ ਏਦਾਂ ਪਹਾੜਾ ਪਾ ਕੇ ਬਹਿ ਥੱਲੇ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਇਹਦਾ ਬਾਈ ਜੀ ਮੁੱਲ ਫਿਰ ਕੀ ਕਰਨਾ ਜੀ?
ਇਹਦਾ ਮੁੱਲ ਭਾਜੀ ਜੇ ਤੇ ਚੈੱਕ ਪਾਸ ਹੋ ਜੇ ਦੋ ਚੌਂ ਦਿਨਾਂ ਨੂੰ, ਫਿਰ ਤਾਂ ਭਾਵੇਂ 70 ਕਰ ਲਈਏ, 65 ਕਰ ਲਈਏ।
ਅੱਛਾ ਜੀ, ਠੀਕ ਆ,
ਹੁਣ ਆਪਾਂ ਹਾਂ ਨਾ 56,000 ਦੀ ਦੇਣੀ
ਕਰ ਦਈਏ ਜੱਸ ਨੂੰ ਹੀ।
ਭਾਜੀ, 54,000 ਤੋਂ 100 ਘੱਟ ਨਹੀਂ ਹੋਣਾ, ਪੂਰੇ 54,000 ਦੀ ਦੇਵਾਂਗੇ।
ਅੱਛਾ ਜੀ, ਠੀਕ ਆ। ਲਓ ਜੀ, 54,000 ਦੀ ਕੋਠੇ ਜਿਹੜੀ ਝੋਟੀ ਆ, ਚਲੋ ਗਾਂ ਨਿਕਲ ਆਵੇ।
ਤੇ ਜੇ ਕੋਈ ਇੱਧਰ ਵੇਖੋ, ਲਿਆਓ ਚਾਰੂ ਵੇਖੋ ਤੁਸੀਂ,
ਠੀਕ ਆ। ਲਓ ਜੀ, ਅੱਗੇ ਚੈੱਕ ਕਰ ਸਕਦੇ ਜੀ, ਤੂੜੀ ਤੇ ਬਾਈ ਨੇ ਆਟਾ ਧੂਰਿਆ ਵਾ ਤੇ ਚੋਕਰ ਜੀ।
ਚੋਖਰ ਲਾ ਲਓ, ਆਟਾ ਲਾ ਲਓ, ਕੋਹੀ ਲਾ ਲਓ।
ਠੀਕ ਹੈ, ਠੀਕ ਹੈ, ਠੀਕ ਹੈ।
ਕੱਦ ਕਾਠ ਵੇਖੋ ਕਿੱਡਾ, ਚਵਾਈ ਮੇਰੀ ਝੋਟੀ ਚੱਲ ਜੇ ਆਨਲਾਈਨ, ਚਵਾਈ ਮੇਰੀ ਝੋਟੀ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਥਣ ਘੱਟ ਵਧੇ, ਉਹਦੀ ਮੇਰੀ ਗਰੰਟੀ ਆ।
ਅੱਛਾ ਜੀ, ਠੀਕ ਹੈ, ਠੀਕ ਹੈ,
ਉੱਪਰੇ ਥਾਂ ਜਾ ਕੇ ਟੀਕਾ ਲਵਾ ਦੀ, ਪਰ ਕਰਮਾਂ ਵਾਲੀ ਮੈਨੂੰ ਘੱਟ ਦਿੰਦਾ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਪਿਓਰ ਮੋਰਾ ਨਸਲ ਦੀ ਝੋਟੀ, ਕੋਈ ਸਾਂਭਣ ਵਾਲਾ ਭਰਾ ਖੜੇ ਤੇ ਜਗ੍ਹਾ ਬਣ ਗਈ ਤੇ ਚੰਗਾ ਦੁੱਧ ਕੱਢੀ ਜਾਣਾ।
ਕੀ ਬੰਦੇ ਤੁਹਾਡੇ ਕੋਲ
ਤੇ ਬਾਈ, ਦੂਜੇ ਨੰਬਰ ਤੇ ਝੋਟੀ ਕਿਵੇਂ ਆ ਗਈ?
ਦੂਜਾ ਨੰਬਰ ਭਾਜੀ, ਇਹ ਝੋਟੀ ਦੂਜਾ ਸੂਆ ਜੇ।
ਅੱਛਾ ਜੀ।
ਤੇ ਤਿਆਰ ਜੇ ਦਿਨ 2 ਲੈ ਜੇ, 4 ਲੈ ਜੇ, 5 ਲੈ ਜੇ।
ਠੀਕ ਹੈ। ਲਓ ਜੀ, ਦੂਜਾ ਸੂਆ ਤੇ ਗੱਭਣ ਤਿਆਰ ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ ਲਾਗੇ ਤੋਂ, ਥਣਾਂ ਦਾ ਸਾਈਜ਼ ਹੈ ਵੀ।
ਵੇਖੋ ਝੋਟੀ।
ਤੇ ਬਾਈ, ਪਹਿਲੇ ਸੂਏ ਕਿੰਨਾ ਕੁ ਦੁੱਧ ਦਾ ਕੱਢੇ?
ਪਹਿਲੇ ਸੂਏ ਭਾਜੀ ਮੇਰੇ ਕੋਲ ਨਾ ਝੂਠ ਵੱਜਦਾ, ਨਾ ਆਪਾਂ ਮਾਰਨਾ ਜੀ। ਹਰ ਕੋਈ ਸਾਡੇ ਪਿਓਆਂ ਵੀ ਵੇਖਣੀ ਵੀਡੀਓ, ਭੈਣ ਭਰਾਵਾਂ ਵੇਖਣੀ ਆ, ਸਾਡੇ ਸਾਰੇ ਵੇਖਣੀ ਵੀਡੀਓ।
ਅੱਛਾ ਜੀ। ਹਾਂਜੀ,
ਸਾਡੇ ਨਾਲੋਂ ਭਾਜੀ ਅਸੀਂ ਆਪਣੇ ਆਪ ਸਿਆਣੇ ਬੰਦੇ ਨਾ, ਦੁਨੀਆ ਸਾਡੇ ਨਾਲੋਂ ਵੀ ਜ਼ਿਆਦਾ ਸਿਆਣੀ ਹੈ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਜਿਆਦੀ ਸਿਆਣੀ, ਜਿਆਦੀ ਸਿਆਣੀ ਹੈ ਜੀ।
ਠੀਕ ਹੈ ਗੱਲ, ਅਸੀਂ ਇਹ ਨਾ ਕਹੀਏ ਆਪਾਂ ਹੀ ਸਿਆਣੇ ਆ, ਦੁਨੀਆ ਸਾਡੇ ਨਾਲੋਂ ਸਿਆਣੀ।
ਹਾਂਜੀ, ਬਿਲਕੁਲ ਸਹੀ ਗੱਲ ਹੈ।
ਇਹਨੇ ਭਾਈ 10 ਕਿਲੋ ਦੁੱਧ ਚਵਾਇਆ ਪਹਿਲੇ ਸੂਏ।
ਅੱਛਾ ਜੀ, ਠੀਕ ਹੈ।
ਹਾਂ, ਠੀਕ ਹੈ ਗੱਲ।
ਲਓ ਜੀ, 10 ਲੀਟਰ ਜਿਹੜਾ ਮਿਲਕ।
ਹੁਣ ਆਪਾਂ ਕਈ ਮੇਰੇ ਵੀਰ ਭਰਾ ਵੇਂਦੇ ਚਿੱਟੀਆਂ ਦਾੜੀਆਂ ਹੁੰਦੀਆਂ ਵਾ।
ਹਾਂਜੀ ਹਾਂਜੀ, ਖੋਲ ਕੇ ਵਿਖਾਈਏ ਬਾਈ ਜੀ, ਖੋਲ ਦਿਓ ਫਿਰ।
ਇੱਕ ਮਿੰਟ ਕੱਟੀ ਯਾਰ। ਹਾਂ ਦੱਸ ਆ ਲਓ ਭਾਈ, ਦੇਖ ਲਓ ਭਾਈ, ਚਾਲੂ ਬੜੀਆਂ ਜੀ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਚੈੱਕ ਕਰ ਸਕਦੇ ਜੀ ਫੇਸ ਕੁਆਲਿਟੀ, ਇਹ ਵੀ ਜੈਡ ਬਲੈਕ ਆ ਗਈ ਆ ਤੇ 10 ਲੀਟਰ ਜਿਹੜਾ ਪਹਿਲੇ ਸੂਏ ਦਾ ਮਿਲਕ ਰਿਕਾਰਡ ਬਾਈ ਹੁਣੀ ਦੱਸਦੇ ਆ। ਕਿੰਨਾ ਕੁ ਟਾਈਮ ਲਾਜੂ ਭਾਜੀ ਅਜੇ?
ਹਾਂਜੀ ਭਾਈ, ਦਿਨ ਦੇ ਪੰਜ ਚਾਰ ਖੜਦੇ, ਪਰ ਝੋਟੀ ਬਲੈਡਰ ਵਾਂਗੂ ਥੱਲੇ ਤੇ ਚਵਾਈ ਕਿਤੇ ਝੋਟੀ ਲੱਗੀ, ਇੱਕ ਨੰਬਰ ਦੀ ਚੋਣ ਆ ਭਾਈ, ਪੋਲੀ ਰੂਮ ਵਰਗੀ ਝੋਟੀ ਆ
ਕਿੰਨਾ ਕੁ ਟਾਈਮ ਲਾਜੂ ਅਜੇ? ਅੱਛਾ ਜੀ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਸੂਲ ਤੱਕ ਬਾਈ ਕਹਿੰਦਾ ਕਿ ਚੱਡਾ ਲਾ ਜੂਗੀ ਜਦੋਂ ਕਰਮ ਵਾਲੀ ਫੁੱਲ ਤਿਆਰ ਹੋ ਗਈ ਤੇ
ਭਾਈ। ਹੁਣ ਆਪਾਂ ਮੁੱਲ ਕਰਨਾ ਇਦਾਂ ਦਾ, ਮੇਰਾ ਵੀਰ ਖੜ ਕੇ ਭਾਵੇਂ ਸਵਾ ਕੇ ਵੀ ਨਾ ਦੋ ਚੌਂ ਦਿਨਾਂ ਵੇਖੋ ਪੁੜੇ ਤੇ ਆ ਗਈ ਆ, ਤੇ ਭਾਵੇਂ 10,000 ਰੁਪਿਆ ਨਫਾ ਲੈ, ਅਸੀਂ ਥੋੜੇ ਵਾਲੇ ਹੀ ਆ।
ਅੱਛਾ ਜੀ, ਅੱਛਾ ਜੀ, ਹਾਂਜੀ, ਠੀਕ ਹੈ, ਠੀਕ ਹੈ, ਠੀਕ ਹੈ ਜੀ।
ਆਪਾਂ ਕੋਈ 10 15 ਨੇ, ਆਪਾਂ 2-400 ਵਾਲੇ ਹੀ ਆ, ਪਰ ਅਸੀਂ ਹਰ ਇੱਕ ਵੀਰ ਭਰਾ ਦਾ ਫਾਇਦਾ ਕਰਨਾ ਹੈ।
ਅੱਛਾ ਜੀ, ਬਿਲਕੁਲ ਬਿਲਕੁਲ ਜੀ। ਬਾਕੀ ਚੱਡਾ ਚੁੱਡਾ ਇਹਨਾਂ ਐਨ ਅੱਖਾਂ ਲਾ ਕੇ।
ਝੋਟੀਆਂ ਇੱਧਰ ਵੇਖੋ ਗਾਂ, ਇੱਕ ਕੈਮਰਾ ਮਾਰੋ ਮੜਿਆ, ਵੇਖੋ ਤੂੜੀ ਖਾਈ ਜਾਂਦੀਆਂ।
ਅੱਛਾ ਜੀ, ਠੀਕ ਹੈ ਜੀ, ਦਿਖਾ ਦਿੰਦੇ ਆ।
ਵੇਖੋ
ਲਓ ਜੀ, ਐਨ ਤੂੜੀ ਤਾੜੀਆਂ ਚਾਰੂ ਚੂਰੂ ਜਿਹੜੀਆਂ ਬਹੁਤ ਆ।
ਥਾਣ ਵੇਖੋ ਗਾੜੀਆਂ, ਥਾਣ ਵੇਖੋ ਝੋਟੀ ਦਾ ਕੀ ਲੱਗਾ ਜੀ। ਵੇਖੋ ਥਾਣ, ਗਾੜੀ ਲਿਆਓ ਕੈਮਰਾ ਮਾੜਾ ਵੀਰ ਜੀ, ਇੱਧਰ ਲਿਆਓ ਗਾੜੀ।
ਠੀਕ ਹੈ, ਠੀਕ ਹੈ।
ਆ ਗਏ, ਆ ਗਏ।
ਗਾੜੀ ਵੇਖੋ, ਥਾਣ ਕਿੰਨਾ ਸੋਹਣਾ ਲੱਗਾ ਖੜੇ ਬੈਠੇ ਦੇ। ਅਜਾ ਮਾਰ ਦੋ, ਬੈਗ ਲੱਗ ਕਰ ਲੋ ਗੱਲ ਤਾਂ।
ਲਓ ਜੀ, ਚੈੱਕ ਕਰ ਸਕਦੇ
ਠੀਕ ਹੈ, ਠੀਕ ਹੈ।
ਹਾਂ,
ਇੱਧਰਲੀ ਸਾਈਡ ਤੋਂ ਥਣਾਂ ਦਾ ਸਾਈਜ਼ ਗਿਆ ਵਾ। ਬਾਈ ਜੀ, ਇਹਦਾ ਮੁੱਲ ਫਿਰ?
ਇਹਦਾ ਭਾਈ ਮੰਗਣ ਨੂੰ ਮੈਂ 75 ਮੰਗਾਣਾ, ਮੇਰੇ ਕੋਲ ਇਦਾਂ ਦੇ ਗਾਹਕ ਹੈ ਮੇਰੇ ਵੀਰ ਭਰਾ ਸਾਰੇ ਹੀ, 75 ਵੀ ਦਊਗਾ, 75 ਵੀ ਦੇ ਦਊ ਭਾਈ, ਪਰ ਆਪਾਂ ਕਿਸੇ ਦਾ ਧੋਖਾ ਨਹੀਂ ਕਰਨਾ ਭਾਜੀ।
ਅੱਛਾ ਜੀ, ਹਾਂਜੀ, ਅੱਛਾ ਜੀ, ਠੀਕ ਆ। ਹਾਂਜੀ ਹਾਂਜੀ,
70,000 ਦੀ ਹਾਂ ਦੇ ਦਈਏ, 70 'ਚ ਪਹੁੰਚ ਕਰਾਂਗੇ।
ਹੋਰ ਕਰਦੀ 70 15। ਅੱਛਾ ਜੀ,
ਉਦਾਂ ਆਪਾਂ ਦਵਾਂਗੇ ਝੋਟੀ 65,000 ਦੀ।
ਲਓ ਜੀ, ਬਿਲਕੁਲ ਬਿਲਕੁਲ, ਇਹ ਤੋਂ ਪਰੇ ਰੱਬ ਦਾ ਨਾਂ ਹੀ।
ਮੁੱਲ ਵੇਖ ਲਓ ਮੇਰਾ ਹੁਣ ਤੁਸੀਂ 65,000 ਦੀ। ਹੁਣ ਸਾਰੀ ਵੀਡੀਓ ਚੈੱਕ ਕਰਦਾ ਰਵੇ ਦੂਜੇ ਤੀਜੇ ਬੰਦਿਆਂ ਦੀ, ਜੇ ਕੋਈ 65,000 ਦੀ ਝੋਟੀ ਇਦਾਂ ਦੀ ਮਿਲ ਜੇ, ਆਖੇ ਸੋਨੂ ਭਾਜੀ ਮਿਲ ਗਈ।
ਅੱਛਾ ਜੀ, ਠੀਕ ਆ, ਠੀਕ ਆ, ਠੀਕ ਹੈ, ਠੀਕ ਹੈ।
ਜੱਸ ਵੇਖੋ ਚਾਲੂ ਬੜੀਆਂ ਵਾ।
ਲਓ ਜੀ, ਚਾਰੂ ਚੂਰੂ ਜਿਹੜੀਆਂ ਐਨ ਬਹੁਤ ਹੀ।
ਹੁਣ ਮਾਰੋ ਕੈਮਰਾ, ਵੇਖੋ ਮੁੱਲ ਵੇਖੋ ਤੁਸੀਂ ਮੇਰਾ ਟੋਕਰਾ ਮੁੱਲ ਜੇ।
ਠੀਕ ਹੈ, ਠੀਕ ਹੈ। ਨਹੀਂ, ਬਿਲਕੁਲ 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 ਬਿਲਕੁਲ, ਤੋਕੜਾਂ ਵਾਲਾ ਬਾਈ ਨੇ ਮੁੱਲ ਕਰਤਾ ਵਾ, ਬਿਲਕੁਲ ਭਾਅ ਦੇ ਨਾਲ ਆ।
ਥੋੜੀ ਵੇਖੋ ਕਿੰਨੀ ਥਣ ਜਿਹੜਾ ਵੇਖੋ ਕੁੜਿਆ, ਕਿਆ ਰੱਬ ਨੇ ਰਾਗ ਭਾਗ ਲਾਏ ਆ।
ਠੀਕ ਹੈ, ਠੀਕ ਹੈ। ਲਓ ਜੀ, ਬਿਲਕੁਲ ਸਹੀ ਗੱਲ ਹੈ ਜੀ। ਲਓ ਜੀ, 70,000 ਦੇ ਵਿੱਚ ਬਾਈ ਕਹਿੰਦਾ ਕਿ ਪਹੁੰਚ ਕਰਾਂਗੇ ਤੇ ਜੇ ਕਿਸੇ ਵੀਰ ਭਰਾ ਨੇ ਸਿੱਧੀ ਲੈਣੀ ਆ ਤੇ 65,000 ਦੀ ਦੇ ਦੂਗਾ ਬਾਈ। ਬਿਲਕੁਲ।
65,000 ਦੀ ਹਾਂ ਨਾ 65 ਦੀ ਭਾਈ ਦਵਾਂ, 2-300 ਦਾ ਤੁਹਾਡਾ ਮਾਨ ਜੱਗੇ ਵੀਰ, ਤੇਰਾ ਮਾਨ 565 ਚੋਂ ਛੋੜ ਕਰਾਂਗੇ, 65 ਚੋਂ ਛੋੜ ਕਰਾਂਗੇ।
ਅੱਛਾ ਜੀ, ਅੱਛਾ ਜੀ, 65 ਚੋਂ ਵੀ।
ਪਰ ਮੇਰਾ ਵੀਰ ਕਹਿੰਦਾ ਮਹੀਂ ਦੇ ਲਾਗੇ ਆਵੇ ਤੇ ਲਾਗੇ ਆ ਕੇ ਮੱਝ ਵੇਖੇ ਚੀਜ਼ ਕੀ ਆ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, 65,000 ਦੇ ਵਿੱਚੋਂ 500 ਰੁਪਇਆ ਬਾਈ ਕਹਿੰਦਾ ਕਿ ਮਾਨ ਤਾਨ ਕਰਾਂਗੇ।
ਪਰ ਪਤਾ ਨਹੀਂ ਕੀ ਰੱਬ ਨੇ ਉਹ ਰਾਗ ਭਾਗ ਲਾਏ। ਤੇ ਵੇਖੋ ਸਹੀ ਆਇਆ, ਇਹ ਵੇਖੋ ਹੈ ਜੇ ਕੋਈ ਗੱਲ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਚਾਰੂ ਚੂਰੂ ਫਿਰ ਤੁਹਾਨੂੰ ਦਿਖਾਉਂਦੇ ਆਪਾਂ, ਐਨ ਤੂੜੀ ਚੱਕੀ ਜਾਂਦੀ ਹੈ ਕਰਮ ਵਾਲੀ। ਚਲੋ ਕੋਈ ਸਾਂਭਣ ਵਾਲਾ ਭਰਾ ਲੈ ਜਾਊਗਾ ਤੇ ਦੁੱਧ ਚੰਗਾ ਕੱਢੀ ਜਾਊਗਾ।
ਤੇ ਭਾਜੀ ਝੋਟੀ ਕੋਈ ਮੇਰਾ ਵੀ ਸਾਰੀ ਵੀਡੀਓ ਭਾਵੇਂ 100 ਵੀਡੀਓ ਚੈੱਕ ਕਰ ਲੇ, ਇਹਦੇ ਨਾਲ ਦੀ ਝੋਟੀ ਕੋ 65,000 ਦੇ ਮੈਂ ਲੈ ਲੂੰਗਾ।
ਅੱਛਾ ਜੀ। ਨਹੀਂ ਨਹੀਂ, ਬਿਲਕੁਲ ਸਹੀ ਗੱਲ ਹੈ ਜੀ, ਬਿਲਕੁਲ ਇਸ ਤੋਂ ਪਰੇ ਰੱਬ ਦਾ ਨਾਂ ਹੀ ਆ।
ਆਹ ਵੇਖੋ, ਇੱਧਰ ਵੇਖੋ, ਆਹ ਵੇਖੋ, ਇੱਧਰ ਵੇਖੋ ਸਹੀ, ਆਹ ਵੇਖੋ, ਹੈ ਜੀ ਗੱਲ।
ਲਓ ਜੀ, ਆਹ ਨਿਸ਼ਾਨੀਆਂ ਜਿਹੜੀਆਂ ਦੁੱਧ ਵਾਲੇ ਪਸ਼ੂ ਦੀਆਂ ਹੁੰਦੀਆਂ ਵਾ, ਐਨ ਇਕੱਠੀ ਹੋ ਗਈ ਰੱਸੇ ਵਾਂਗੂ ਹੀ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਹੈ ਗੱਲਬਾਤ। ਲਓ ਬਾਈ ਜੀ।
ਬਾਕੀ ਆਪਣਾ ਸੱਜਣ ਮਿੱਤਰ ਇੱਕ ਆਇਆ ਵਾ, ਉਹ ਮੈਨੂੰ ਆਂਦਾ ਮਾੜੀ ਮੇਰੀ ਜੇ ਭਾਈ ਕਿਸੇ ਨੂੰ ਪੀਲੀਆ ਪਾਲੀ ਹੋਵੇ ਨਾ, ਮੇਰਾ ਵੀ ਦੱਸ ਦਿਓ, ਮੇਰਾ ਵੀਰ ਕੰਨ ਤੇ ਦਾ ਕੰਨਾਂ ਕੁੰਨਾਂ ਰਾਹੀਂ ਕੱਢ ਦਿੰਦਾ ਜੀ।
ਅੱਛਾ ਜੀ। ਅੱਛਾ ਜੀ। ਅੱਛਾ ਜੀ।
ਕੋਈ ਕਿਸੇ ਨੇ ਚਲੋ ਹੁੰਦੇ ਕੋਈ ਭਲਾ ਹੀ ਕਰਨਾ, ਉਹਨੇ ਕਿਹੜੇ ਪੈਸੇ ਲੈਣੇ ਝੋਲੇ ਨੇ।
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ, ਹਾਂਜੀ, ਵਿਚਾਰ ਸਾਂਝੇ ਕਰਨੇ ਚਾਹੀਦੇ ਆ ਚਲੋ।
ਆਹੋ, ਕੋਈ ਮੇਰਾ ਵੀਰ ਨੰਬਰ ਮੇਰਾ ਆਉਣਾ ਉੱਤੇ, ਆਪਣਾ ਸੱਜਣ ਮਿੱਤਰ ਹੀ ਆ, ਉਹ ਪੀਲੀਏ ਦਾ ਇਲਾਜ ਕਰਦਾ ਪੀਲੀਏ ਦਾ, ਉਹ ਕੰਨਾਂ ਨਹੀਂ ਕੱਢ ਦਿੰਦਾ ਸਾਰੇ ਪੀਲੀਏ ਜਿੰਨਾ ਹੋਵੇ।
ਅੱਛਾ ਜੀ। ਠੀਕ ਆ। ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਵੀਡੀਓ ਨੂੰ ਜ਼ਰੂਰ ਵੱਧ ਤੋਂ ਵੱਧ ਸ਼ੇਅਰ ਕਰਿਓ, ਕਿਉਂਕਿ ਚਲੋ ਕਈ ਭਰਾ।
ਹਾਂ, ਦੱਸਿਆ ਜੋ ਚੰਗਾ ਹੁੰਦਾ ਵੀਰ ਭਰਾ ਕੋਈ, ਜਿੰਨਾ ਕੋਈ ਪੈਸਾ ਨਹੀਂ ਲੈਣਾ ਉਹਨੇ, 110 ਦਾ ਨੋਟ ਵੀ ਲੈਣਾ।
ਅੱਛਾ ਜੀ।
ਪੀਲੀਆ ਜਿੰਨਾ ਮਰਜ਼ੀ ਬੰਦੇ ਨੂੰ ਹੋਵੇ, ਉਹ ਕੰਨਾਂ ਰਾਹੀਂ ਕੱਢ ਦੂ ਬਾਹਰ।
ਠੀਕ ਹੈ, ਠੀਕ ਹੈ। ਅੱਛਾ ਜੀ। ਠੀਕ ਆ।
ਹਾਂ,
ਲਓ ਜੀ ਬਾਈ, ਬਿਲਕੁਲ ਫ੍ਰੀ ਇਲਾਜ ਕਰਦਾ ਵਾ, ਚਲੋ ਮਹਾਰਾਜ ਉੱਤੇ ਵੀ ਕਿਰਪਾ ਕਰੇ।
ਚਲੋ ਵੀਰ ਨੇ ਸਾਨੂੰ ਕਿਹਾ ਤਾਂ ਅਸੀਂ ਦੱਸ ਪਾਤੀ ਉਹਦੀ, ਆਪਣੀ ਲਾਗੇ ਜਾਗੇ ਹੀ ਆ।
ਠੀਕ ਹੈ, ਠੀਕ ਹੈ, ਠੀਕ। ਅੱਛਾ ਜੀ।
ਹਾਂ, ਕੋਈ ਰੁਪਈਆ ਨਹੀਂ ਲੈਣਾ ਉਹਨੇ, 10 ਰੁਪਈਏ ਵੀ ਲੈਣੇ, ਕਿਰਾਇਆ ਤੇਲ ਫੂਕੇ 100 ਦਾ ਜੇ ਕੋਈ 200 ਦਾ ਜੇ, ਰੁਪਈਆ ਇੱਕ ਨਹੀਂ ਲੈਣਾ।
ਲਓ ਬਾਈ। ਅੱਛਾ। ਠੀਕ ਹੈ, ਠੀਕ ਆ।
ਪੀਲੀ ਦਾ ਰਾਜ ਤਿੰਨ ਦਿਨ ਫਾਂਡੇ ਕਰਦਾ ਉਹ, ਕੰਨਾਂ ਰਾਹੀਂ ਬਾਹਰ ਸਾਰੇ ਪੀਲੀ ਆ ਜਾਊ, ਉਸੇ ਵੇਲੇ ਬਾਹਰ ਆ ਜਾਊਗਾ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ,
ਲਓ ਬਾਈ, ਵੀਰ ਸੋਨੂ ਦੇ ਨਾਲ ਤੁਸੀਂ ਗੱਲਬਾਤ ਕਰਕੇ ਤੇ ਇਹਦੇ ਕੋਲ ਨੰਬਰ ਲੈ ਸਕਦੇ ਜੀ। ਨੰਬਰ ਹੈਗਾ ਤੁਹਾਡੇ ਕੋਲ?
ਨੰਬਰ ਦੇ ਉੱਤੇ ਹੋਣਾ ਆਪਣਾ ਦੇ, ਉਹਨਾਂ ਦੇ ਨੰਬਰ ਹੈਗਾ, ਉਹ ਨਾਲ ਲੈ ਜਾਣਗੇ, ਇੱਥੇ ਆਉਣਗੇ।
ਨਹੀਂ ਨਹੀਂ, ਠੀਕ ਹੈ, ਠੀਕ ਹੈ। ਲਓ ਬਾਈ, ਨਾਲ ਲੈ ਜਾਊਗਾ ਤੁਹਾਨੂੰ, ਖੁਦ ਚੱਲਦੇ ਜਾਊਗਾ, ਚਲੋ ਭਲਾ ਹੀ ਆ।
ਹਾਂ,
ਤੇ ਬਸ
ਕੋਈ ਪੈਸਾ ਨਹੀਂ ਭਾਜੀ, ਫ੍ਰੀ ਇਲਾਜ, ਜਿੰਨਾ ਮਰਜ਼ੀ ਬੰਦੇ ਨੂੰ ਪੀਲੀਆ ਆਵੇ, ਕੰਨਾਂ ਰਾਹੀਂ ਬਾਹਰ ਕੱਢ ਦੂ, ਸਾਹਮਣੇ ਉਹਨਾਂ ਦੇ ਕੱਢੂਗਾ।
ਠੀਕ ਹੈ ਜੀ। ਅੱਛਾ ਜੀ।
ਹਾਂ,
ਠੀਕ ਹੈ, ਠੀਕ ਹੈ। ਲਓ ਬਾਈ, ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ। ਤੇ ਇੱਕ ਨਾ ਫਿਰ ਇੱਧਰ ਝਾਕ ਤੋਂ ਮਰਾਉਂਦੇ ਆ ਤੋਕੜ ਗੱਭਣ ਦੇ ਉੱਤੇ।
ਨਹੀਂ ਗੱਭਣ ਤੋਕੜ ਨਾ, ਗੱਭਣ ਨਾ ਹੋਏ।
ਨਹੀਂ, ਕੋਈ ਗੱਲ ਨਹੀਂ ਆ, ਬਾਕੀ ਚਲੋ ਭਰਾਵਾਂ ਨੂੰ ਪਹਿਲਾਂ ਦੱਸਤਾ ਆਪਾਂ ਸਾਰਿਆਂ ਨੂੰ।
ਹਾਂ।